ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਜੀ।
ਪੁਸ਼ਪਿੰਦਰ ਕੌਰ, ਕਿੱਥੇ ਰਹਿੰਦੇ ਤੁਸੀਂ?
ਮੈਂ ਮੁੱਦਕੀ ਜੀ।
ਮੁੱਦਕੀ ਰਹਿੰਦੇ ਹੋ?
ਹਾਂਜੀ।
ਹਾਂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ, ਕਿਹਨਾਂ ਨੇ ਕੀਤੀ?
ਮੈਂ ਜੀ ਮਿਸ਼ਰੀ ਵਾਲੇ ਬੰਦੇ ਤੋਂ ਨਾ, ਰਾਜ ਸਿੰਘ ਤੋਂ ਜਗ੍ਹਾ ਲਈ ਸੀ ਪੰਜ ਮਰਲੇ।
ਹਾਂ ਹਾਂ।
ਤੇ ਪੰਜ ਮਰਲਿਆਂ ਦੇ ਮੈਂ ਬਿਆਨਾ ਦਿੱਤਾ ਸੀਗਾ ਪੰਜਾਹ ਹਜ਼ਾਰ ਮੈਂ ਬਿਆਨਾ ਦਿੱਤਾ ਤੇ ਡੇਢ ਲੱਖ ਰੁਪਏ ਮੈਂ ਮਕਾਨ ਦੇ ਉੱਤੇ ਲਾ ਕੇ ਤੇ ਮੈਂ ਉਹਨੂੰ ਰਹਿਣ ਯੋਗ ਬਣਾਇਆ ਸੀਗਾ। ਜਦੋਂ ਦਸਵੇਂ ਮਹੀਨੇ ਦੀ ਅੱਠ ਤਰੀਕ ਦਾ ਚੌਵੀ ਦਾ ਸੀਗਾ ਮਤਲਬ ਰਜਿਸਟਰੀ ਦਾ ਟਾਈਮ, ਤੇ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਅੱਜ ਮੈਂ ਰਜਿਸਟਰੀ ਚਲਾ ਉੱਥੇ ਪੁੱਛਣ ਚਲੇ ਗਈ ਤਲਵੰਡੀ। ਜਦੋਂ ਮੈਂ ਉੱਥੇ ਜਾ ਕੇ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਵੀ ਮਤਲਬ ਅਸੀਂ ਨਾ ਇਲੈਕਸ਼ਨ 'ਚ ਰੁੱਝੇ ਹੋਏ ਆ, ਕੋਈ ਗੱਲ ਨਹੀਂ, ਤੁਸੀਂ ਪੈਸੇ ਤਿਆਰ ਰੱਖੋ, ਅਸੀਂ ਰਜਿਸਟਰੀ ਤੁਹਾਡੇ ਕਰਵਾ ਦਿਆਂ, ਬਿਆਨਾ ਵਧਾ ਦਿਆਂਗੇ, ਮਤਲਬ ਰਜਿਸਟਰੀਆਂ ਤਾਂ ਬੰਦ ਆ। ਜਦੋਂ ਮੈਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਚਲ ਦਿਲਾਸਾ ਦਿੱਤਾ ਤੇ ਮੈਂ ਘਰੇ ਆ ਗਈ। ਘਰੇ ਆਣ ਕੇ ਜਦੋਂ ਅਸੀਂ ਰਜਿਸਟਰੀ ਦਾ ਟਾਈਮ ਵਧਾਉਣ ਲੱਗੇ, ਮਤਲਬ ਬਿਆਨਾ ਵਧਾਉਣ ਲੱਗੇ, ਇਹਨੇ ਦੋ ਗਲੀਆਂ ਲਿਖ ਕੇ ਦਿੱਤੀਆਂ ਹੋਈਆਂ ਬਿਆਨੇ ਦੇ ਵਿੱਚ ਸਾਰੇ ਘਰਾਂ ਨੂੰ ਕਿ ਬਾਰਾਂ ਫੁੱਟ ਗਲੀ ਮਗਰ ਹੈ, ਦੱਖਣ ਪਹਾੜ ਰਸਤਾ, ਮੂਹਰੇ ਵੀ ਗਲੀ ਹੈ, ਮਗਰ ਵੀ ਮਕਾਨ ਦੇ ਗਲੀ ਹੈ। ਉੱਥੇ ਆਂਦਾ ਵੀ ਮੈਂ ਗਲੀ ਨਹੀਂ ਦੇਣੀ। ਗਲੀ ਦੇਣ ਤੋਂ ਇਨਕਾਰ ਕਰਕੇ ਤੇ ਅਸੀਂ ਘਰ ਨੂੰ ਆ ਗਏ ਵਾਪਸ। ਜਦੋਂ ਘਰੇ ਆ ਕੇ ਅਸੀਂ ਚ- ਚੌਂਕੀ ਚਲੇ ਗਏ ਮੁੱਦਕੀ ਦੇ ਵਿੱਚ, ਇਹ ਜਾਵੜੇ, ਅਸੀਂ ਵੀ ਆਵੜੇ, ਇਹ ਵੀ ਜਾਵੜੇ। ਇਹ ਚੌਂਕੀ 'ਚ ਕਹਿੰਦੇ ਵੀ ਤੁਹਾਨੂੰ ਪੰਜ ਤਰੀਕ ਨੂੰ ਆਇਓ ਜੇ, ਗਿਆਰ੍ਹਵੇਂ ਮਹੀਨੇ ਦੀ ਪੰਜ ਨੂੰ ਆਇਓ ਜੇ, ਵੀ ਤੁਸੀਂ ਰਸਤਾ ਜੇ ਦਿੱਤਾ ਲਿਖਿਆ ਤਾਂ ਦੇ ਦਿਓ, ਨਹੀਂ ਦਿੱ- ਲਿਖਿਆ ਤਾਂ ਨਾ ਦਿਓ ਜੇ। ਉਹ ਲਿਖਿਆ ਹੋਇਆ ਹੈ ਬਿਆਨੇ ਦੇ ਵਿੱਚ। ਤੇ ਮੁੜ ਕੇ ਉਹ ਤੋਂ ਬਾਅਦ ਚ ਅਸੀਂ ਇਹਨਾਂ ਨੇ ਅਹ, ਮਤਲਬ ਪੰਜ ਤਰੀਕ ਨੂੰ ਉੱਥੇ ਤਾਂ ਗਏ ਨਹੀਂ। ਕ੍ਰਾਂਤੀਕਾਰੀ ਦੇ ਜੋ ਪ੍ਰਧਾਨ ਦੱਸਦੇ ਆਪਦੇ ਆਪ ਨੂੰ ਵੀਰੇ, ਝੰਡਾ ਲੈ ਕੇ ਮੇਰੇ ਘਰ ਤੇ ਲਾ ਕੇ, ਇੱਕ ਪਰਮਜੀਤ ਕੌਰ ਪ੍ਰਧਾਨ, ਰਾਜ ਸਿੰਘ, ਨਰਿੰਦਰਜੀਤ ਕੌਰ, ਬਲਵਿੰਦਰ ਬਿੰਦੂ ਉਰਫ ਉਰਫ ਤੇ ਗੁਰਬਖਸ਼ ਸਿੰਘ ਤੇ ਗੁਰਪ੍ਰੀਤ ਦਾ ਬੇਟਾ ਰਾਜ ਸਿੰਘ ਦਾ, ਤੇ ਕੁਝ ਹੋਰ ਬੁੜੀਆਂ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਹਜੇ ਤੱਕ ਪਤਾ, ਤੇ ਉਹ ਬੁੜੀਆਂ ਨੂੰ ਇਹ ਸਾਰੇ ਲੈ ਕੇ ਵੀਰੇ, ਮੇਰੇ ਕੋਲ ਵੀਡੀਓ ਸਾਰਿਆਂ ਦੀਆਂ ਹੈਗੀਆਂ ਇਹਨਾਂ ਤੇ ਮੇਰਾ ਘਰ ਦਾ ਸਾਰਾ ਸਮਾਨ ਇਹਨਾਂ ਨੇ ਕੱਢ ਕੇ ਗਲੀ 'ਚ ਸੁੱਟਤਾ।
ਹਾਂ ਹਾਂ ਕੁੱਟ ਭੰਨ ਤੋੜ ਵੀ ਕੀਤੀ?
ਭੰਨ ਤੋੜ ਵੀ ਬਹੁਤ ਜ਼ਿਆਦਾ ਕਰਤੀ। ਸਮਾਨ ਮੇਰਾ ਸਿੱਟ ਕੇ ਵੀਰੇ, ਮੇਰੇ ਮੱਝ ਰੱਖੀ ਹੋਈ ਸੀ। ਜਦੋਂ ਮੈਂ ਮੱਝ ਨੂੰ ਮੇਰੀ ਨੂੰ ਮੈਂ ਮਤਲਬ ਇਹਨਾਂ ਨੇ ਤਿੰਨ ਦਿਨ ਬਾਹਰ ਹੀ ਬੰਨੀ ਰੱਖੀ। ਜਦੋਂ ਮੈਂ ਮੱਝ ਖੋਲ ਕੇ ਘਰੇ ਮੇਰੇ ਮੱਝ ਮਰ ਗਈ ਤੇ ਇਹਨਾਂ ਤੇ ਮੇਰੇ ਤੇ ਹਮਲਾ ਕਰਤਾ ਵੀਰੇ। ਮੇਰਾ ਹੱਥ ਵੱਢਿਆ ਹੋਇਆ ਇੱਥੋਂ।
ਕੀ ਮਾਰਿਆ ਉਹਨਾਂ ਨੇ?
ਮੇਰੇ ਇੱਥੇ ਕਿਰਪਾਨ ਇਹਦੇ ਮੁੰਡੇ ਨੇ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ?
ਨਹੀਂ ਵੀਰੇ, ਕੋਈ ਨਹੀਂ। ਮੈਂ ਜਦੋਂ ਮੈਨੂੰ ਪੁਲਿਸ 'ਚ ਸੱਦਦੇ ਆ, ਉਲਟਾ ਜਿਹੜੇ ਉਹਨਾਂ ਦੇ ਕੋਈ ਬੰਦੇ ਬੁੜੀਆਂ ਆਉਂਦੇ ਆ ਨਾ, ਉਹ ਕਹਿੰਦੇ ਆ ਜ਼ਹਿਰ ਲੈ ਲਾ ਤੇ ਥੋੜੀ ਥੋੜੀ ਕੁੜੀਆਂ ਨੂੰ ਦੇ ਦੇ, ਥੋੜੀ ਥੋੜੀ ਆਪ ਖਾ ਲਾ ਕਹਿੰਦੇ ਆ।
ਕਿੰਨੀਆਂ ਕੁੜੀਆਂ ਤੁਹਾਡੀਆਂ?
ਮੇਰੇ ਚਾਰ ਬੇਟੀਆਂ ਵੀਰੇ।
ਤੁਸੀਂ ਬੱਚੇ ਲੈ ਕੇ ਹੁਣ ਜਗ੍ਹਾ ਜਗ੍ਹਾ ਤੇ ਇਨਸਾਫ ਲਈ ਇਨਸਾਫ ਲਈ
ਮੈਂ ਵੀਰੇ ਬਹੁਤ ਥਾਵਾਂ ਤੇ ਭਾਗ ਲਵੇ, ਇੱਥੇ ਵੀ ਆ ਕੇ। ਇਨਸਾਫ ਦੀ ਤਾਂ ਵੀਰੇ ਮੈਂ ਮੰਗ ਕਰਦੀ ਆ ਵੀ ਮੇਰੀਆਂ ਬੇਟੀਆਂ ਦੱਸੋ ਮੈਂ ਲੈ ਕੇ ਕਿੱਥੇ ਜਾਵਾਂ। ਚਾਰ ਬੇਟੀਆਂ ਮੇਰੀਆਂ, ਮੇਰੇ ਕੋਲੇ ਕੋਈ ਟਿਕਾਣਾ ਨਹੀਂ ਹੈਗਾ ਰਹਿਣ ਲਈ, ਤੇ ਅੱਜ ਮੈਂ ਧੱਕੇ ਖਾਂਦੀ ਫਿਰਦੀ।
ਜਗ੍ਹਾ ਤੋਂ ਵੀ ਬਾਹਰ ਕੱਢਤਾ?
ਵੀਰੇ ਬਾਹਰ ਕੱਢਿਆ, ਉੱਤੇ ਦਾ ਹੀ ਮੇਰਾ ਸਮਾਨ ਕੱਢ ਕੇ ਵੀਰੇ ਮੇਰਾ ਬਾਹਰ ਗਲੀ ਦੇ ਵਿੱਚ।
ਸਮਾਨ ਆਪਣਾ ਬਾਹਰ ਪਿਆ ਤੁਹਾਡਾ?
ਮੈਂ ਇਸ ਟਾਈਮ ਤੇ ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ, ਮੇਰੀਆਂ ਬੇਟੀਆਂ ਦੇ ਹਾਲਾਤ ਇੰਨੇ ਮਾੜੇ ਆ ਨਾ, ਮੈਂ ਇਸ ਟਾਈਮ ਮਰਨ ਲਈ ਮਜਬੂਰ ਹੋਈ ਬੈਠੀ ਆ।
ਵੀ ਕੋਈ ਕਾਰਵਾਈ ਨਹੀਂ ਹੋਈ ਹੈ?
ਨਹੀਂ ਵੀਰੇ, ਕੋਈ ਕਾਰਵਾਈ ਨਹੀਂ ਕਰਦੀ, ਨਹੀਂ ਕਾਰਵਾਈ ਤਾਂ ਮਨੋਜ ਕੁਮਾਰ ਸਰ ਸੀ ਚੌਂਕੀ ਇੰਚਾਰਜ ਦੇ ਵਿੱਚ, ਮੈਨੂੰ ਇੱਕ ਵਰਡ ਬੋਲਦੇ ਸੀ ਵਾਰ-ਵਾਰ, ਕਹਿੰਦੇ ਸਾਡੀ ਮਰਜ਼ੀ ਆ ਪਰਚਾ ਕੱਟ ਗਏ, ਸਾਡੀ ਮਰਜ਼ੀ ਆ ਨਾ ਕੱਟ ਗਏ। ਤੇ ਉਹ ਜਿਹੜੇ ਪਰਮਜੀਤ ਕੌਰ ਪ੍ਰਧਾਨ ਆ, ਉਹ ਸਾਰੇ ਇੱਕ ਪਾਸੇ ਹੋ ਕੇ ਕਹਿੰਦੇ ਆ ਵੀ ਪਰ ਅਸੀਂ ਐਸਐਸਪੀ ਦੇ ਤੱਕ ਵੀ ਜਾਵਾਂਗੇ, ਅਸੀਂ ਐਂ ਕਰਾਂਗੇ, ਅਸੀਂ ਤਾਂ ਸਾਡੇ ਤੇ ਤਾਂ ਕੋਈ ਜੰਮਿਆ ਹੀ ਨਹੀਂ ਪਰਚਾ ਕੱਟਣ ਵਾਲਾ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਮੇਰੀ ਵੀਰੇ ਇਹ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਬੱਚੇ ਵੇਖੋ ਨਿੱਕੇ ਨਿੱਕੇ, ਮੈਂ ਆਪਦੇ ਭੋਰਾ ਭੋਰਾ ਬੱਚਿਆਂ ਨੂੰ ਦੱਸੋ ਲੈ ਕੇ ਕਿੱਥੇ ਜਾਵਾਂ? ਇੱਧਰ ਵੇਖੋ, ਮੈਂ ਇਹਨਾਂ ਨੂੰ ਚੱਕ ਨਹੀਂ ਸਕਦੀ ਵੀਰੇ। ਮੈਂ ਮੈਂ ਚੱਕਣ ਨਾਲ ਮੇਰੇ ਜਵਾਕ ਰੋਂਦੇ ਆ ਤਾਂ ਮੈਂ ਚੱਕ ਵੀ ਨਹੀਂ ਸਕਦੀ ਇਹਨਾਂ ਨੂੰ ਗੋਦੀ, ਇੰਨੀ ਮਜਬੂਰ ਹੋਈ ਪਈ ਆ ਮੈਂ।
ਅੱਜ ਕੀ ਨਾਮ ਆ ਤੁਹਾਡਾ? ਅੱਜ ਪ੍ਰੈਸ ਕਾਨਫਰੰਸ ਕਰਨ ਲਈ ਆਏ ਹੋ, ਕੀ ਹੈ ਪੂਰਾ ਮਾਮਲਾ?
ਹਾਂਜੀ ਸਰ, ਮੈਂ ਨਰਿੰਦਰਜੀਤ ਕੌਰ, ਵਾਈਫ ਆਫ ਸਰਦਾਰ ਰਾਜ ਸਿੰਘ, ਪਿੰਡ ਮਿਸ਼ਰੀ ਵਾਲੇ ਦੇ, ਹਾਂਜੀ, ਰਹਿਣ ਵਾਲੇ।
ਕੀ ਕੀ ਮਾਮਲਾ ਕੀ ਹੈ ਪੂਰਾ ਜਿਹੜਾ ਮਕਾਨ ਦਾ?
ਸਰ ਹਾਂਜੀ, ਇੱਥੇ ਜ਼ਮੀਨ ਹੈ ਸਾਡੀ, ਜ਼ਮੀਨ ਦੇ ਵਿੱਚ ਕੋਠੀ ਹੈ ਮੁੱਦਕੀ। ਇੱਥੇ ਇਹਨਾਂ ਨੂੰ ਪੰਜਾਹ ਹਜ਼ਾਰ ਵਿੱਚ ਅਹ, ਰੁਪਈਏ ਵਿੱਚ ਅਸੀਂ ਦਿੱਤੀ ਸੀ ਇਹਨਾਂ ਨੂੰ ਕੋਠੀ।
ਕਿੰਨਾਂ ਨੂੰ?
ਇਹ ਪੁਸ਼ਵਿੰਦਰ ਕੌਰ, ਵਾਈਫ ਆਫ ਸੁਖਵਿੰਦਰ ਸਿੰਘ। ਤੇ ਇਹ ਆਈ ਸੀ ਤੇ ਕਹਿੰਦੀ ਮੈਂ ਪੰਜਾਹ ਹਜ਼ਾਰ ਰੁਪਈਆ ਤੁਸੀਂ ਬਿਆਨਾ ਲੈ ਲਓ ਮੇਥੋਂ, ਤੇ ਚਲੋ ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਸਾਨੂੰ ਰਹਿਣ ਲਈ ਛੱਤ ਨਹੀਂ ਸਾਡੇ ਕੋਲ ਹੈਗੀ, ਤੇ ਸਾਨੂੰ ਛੱਤ ਵੀ ਮਤਲਬ ਕਿ ਦੇ ਦਿਓ, ਘਰ ਦੇ ਦਿਓ। ਤੇ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਸੀ ਕਿ ਵੀ ਚਲੋ ਤੁਸੀਂ ਭਾਵੇਂ ਵੀਹ ਵੀਹ ਹਜ਼ਾਰ ਕਰਕੇ ਸਾਨੂੰ ਦੇ ਦਿਓ ਪੈਸੇ, ਵੀ ਚਲੋ ਜੇ ਤੁਸੀਂ ਗਰੀਬ ਏ, ਪਰ ਸਾਰੇ ਗਰੀਬ ਨਹੀਂ ਹੈਗੇ, ਸਾਨੂੰ ਬਾਅਦ ਚ ਪਤਾ ਲੱਗਿਆ। ਤੇ ਅਸੀਂ ਇਹ ਵੀ ਕਿਹਾ ਵੀ ਵੀਹ ਵੀਹ ਹਜ਼ਾਰ ਕਰਕੇ, ਪਰ ਇਹਨਾਂ ਸਾਨੂੰ ਕੋਈ ਵੀ ਪੈਸਾ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਚੱਲ ਜਦੋਂ ਰਜਿਸਟਰੀ ਦਾ ਟਾਈਮ ਆ ਗਿਆ, ਅੱਠ ਅਕਤੂਬਰ ਸੀ ਰਜਿਸਟਰੀ ਦਾ ਟਾਈਮ ਦੋ ਹਜ਼ਾਰ ਚੌਵੀ, ਇਹਨਾਂ ਨੇ ਨਹੀਂ ਕੋਈ ਪੈਸਾ ਨਹੀਂ ਦਿੱਤਾ, ਉਦੋਂ ਤੱਕ ਵੀ ਨਹੀਂ ਦਿੱਤਾ। ਫੇਰ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਚਲੋ ਡੇਟ ਲੰਘ ਵੀ ਗਈ ਆ ਤੇ ਫੇਰ ਵੀ ਤੁਸੀਂ ਸਾਨੂੰ ਬਈ ਦੇ ਰਜਿਸਟਰੀ ਅਸੀਂ ਕਰਾ ਦਿੰਦੇ ਹਾਂ, ਆਪਦੇ ਪੈਸੇ ਤਿਆਰ ਕਰੋ, ਰਜਿਸਟਰੀ ਕਰਵਾ ਦਿੰਦੇ ਆ। ਪਰ ਇਹਨਾਂ ਫੇਰ ਵੀ ਕੋਈ ਗੱਲ ਨਹੀਂ ਸੁਣੀ। ਫੇਰ ਅਸੀਂ ਮਤਲਬ ਕਿ ਪੰਚਾਇਤਾਂ ਇਕੱਠੀਆਂ ਕੀਤੀਆਂ, ਪੰਚਾਇਤਾਂ ਵੀ ਦੋ ਤਿੰਨ ਵਾਰ ਪੰਚਾਇਤਾਂ ਇਕੱਠੀਆਂ ਕੀਤੀਆਂ। ਅਸੀਂ ਕਿਹਾ ਵੀ ਤੁਸੀਂ ਬਈ ਰਜਿਸਟਰੀ ਕਰਵਾ ਲਓ, ਪਰ ਇਹ ਕਿਸੇ ਵੀ ਗੱਲ ਤੇ ਨਹੀਂ ਆਈਆਂ, ਕੋਈ ਰਿਸਪੌਂਸ ਸਾਨੂੰ ਨਹੀਂ ਦਿੱਤਾ ਇਹਨਾਂ ਨੇ। ਇਸੇ ਗੱਲ ਤੇ ਫਿਰ ਇੱਕ ਤੇ ਜਗ੍ਹਾ ਤੇ ਜਦੋਂ ਇਕੱਠੇ ਹੋਏ ਤੇ ਉਦੋਂ ਇਹਨਾਂ ਅਸੀਂ ਆ ਗਏ ਆ, ਤੇ ਬਾਅਦ ਚ ਇਹਨਾਂ ਇਹ ਵੀ ਕਿਹਾ ਹੈ ਵੀ ਪੈਸੇ ਹੈਗੇ ਵੀ ਆ, ਦੇਣੇ ਵੀ ਨਹੀਂ ਗੇ, ਇਹਨਾਂ ਨੂੰ ਖਰਾਬ ਕਰਨਾ ਸਾਲ, ਤੇ ਅਸੀਂ ਕਬਜ਼ਾ ਵੀ ਨਹੀਂ ਛੱਡਣਾ।
ਕਿੰਨੇ ਸੌਦਾ ਆਇਆ ਸੀ ਇਹ?
ਇਹ ਚਾਰ ਲੱਖ ਚਾਲੀ ਹਜ਼ਾਰ ਵਿੱਚ ਹੋਇਆ ਸੀ।
ਅੱਛਾ ਜੀ।
ਇਹਨਾਂ ਪੰਜਾਹ ਹਜ਼ਾਰ ਪਹਿਲਾਂ ਦਿੱਤਾ ਸੀ ਸਾਨੂੰ।
ਤੇ ਉਹ ਤੋਂ ਬਾਅਦ ਉਹ ਜਿਹੜਾ ਤੁਸੀਂ ਸਮਾਨ ਕੱਢਿਆ ਬਾਹਰ ਜਾਂ ਹੋਰ ਕੀ ਮਾਮਲਾ ਹੋਇਆ ਪੂਰਾ ਸਾਰਾ?
ਹਾਂਜੀ ਅਹ ਸਰ, ਸਮਾਨ ਅਸੀਂ ਇਹਦਾ ਕੋਈ ਸਮਾਨ ਨਹੀਂ ਸੀ ਹੈਗਾ। ਇਹ ਪਹਿਲਾਂ ਸਮਾਨ ਇਹ ਲੈ ਗਈ ਸੀ ਪੱਕੇ ਪਿੰਡ, ਪੱਕੇ ਪਿੰਡ ਲੈ ਗਈ ਸੀ ਇਹ ਪੰਜ ਛੇ ਦਿਨ ਪਹਿਲਾਂ ਹੀ। ਪੁਸ਼ਵਿੰਦਰ ਕੌਰ ਜਿਹੜੀ ਸਮਾਨ ਆਪਦਾ ਲੈ ਗਈ ਸੀ, ਉੱਥੇ ਨਾਲ ਇਹਦੇ ਮਤਲਬ ਕਿ ਭਰਾ ਦੀ ਮਾਂ ਰਹਿੰਦੀ ਹੈ, ਭਰਾ ਤੇ ਮਾਂ ਰਹਿੰਦੇ ਨਾਲ ਦੀ ਕੋਠੀ 'ਚ। ਉੱਥੇ ਵੀ ਇਹਨਾਂ ਕਬਜ਼ੇ ਵਾਂਗੂ ਹੀ ਕੀਤਾ ਉਹ ਵੀ ਨਾਲ ਕੋਠੀ ਤੇ। ਅੱਛਾ, ਉਧਰ ਇਹਦੇ ਇਹਦੇ ਭਰਾ ਦਾ ਸਮਾਨ ਚੁਕਾ ਕੇ ਤੇ ਮਾਂ ਦਾ ਸਮਾਨ ਚੁਕਾ ਕੇ ਇੱਕ ਬੈੱਡ ਤੇ ਇੱਕ ਪੇਟੀ ਇਹਨਾਂ ਲਿਆਂਦੀ ਆ, ਮੋਟਰਸਾਈਕਲ ਰੇਹੜੇ ਤੇ ਲਿਆਂਦੀ ਆ ਇਹਨਾਂ ਨੇ ਦੋ ਤਰੀਕ ਨੂੰ ਰਾਤ ਨੂੰ। ਉਹ ਵੀ ਮੇਰੇ ਕੋਲ ਪ੍ਰੂਫ ਹੈਗੇ ਆ, ਮੇਰੇ ਕੋਲ ਸਨੈਪ ਹੈਗੀ ਸਾਰਾ। ਲਿਆ ਕੇ ਇਹਨਾਂ ਕਬਜ਼ਾ ਕਰਨ ਦੇ ਮਾਰੇ ਇਹਨਾਂ ਉਸ ਘਰ ਦੇ ਵਿੱਚ ਰੱਖੀ, ਸਾਡੇ ਘਰ ਦੇ ਵਿੱਚ। ਹਾਂਜੀ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਇਨਸਾਫ ਦੀ ਮੰਗ ਕਰਦੇ ਜੀ। ਸਾਨੂੰ ਪਰੇਸ਼ਾਨ ਕਰਦੀਆਂ ਬਹੁਤ ਜ਼ਿਆਦਾ ਹੀ, ਇਹ ਟੌਰਚਰ ਕਰਦੀਆਂ, ਪਰੇਸ਼ਾਨ ਬਹੁਤ ਕਰਦੀਆਂ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।